ਭਾਈ ਅੰਮ੍ਰਿਤਪਾਲ ਸਿੰਘ ਤਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਅਜੇ ਬਾਹਰ ਨਹੀਂ ਆਏ, ਪਰ ਉਹਨਾਂ ਦੇ ਜੇਲ੍ਹ ਦੇ ਅੰਦਰ ਰਹਿੰਦਿਆਂ ਰਹਿੰਦਿਆਂ ਜ਼ਿਮਨੀ ਚੋਣ ਦੀਆਂ ਤਿਆਰੀਆਂ ਮੁਕੰਮਲ ਹੁੰਦੀਆਂ ਨਜ਼ਰ ਆ ਰਹੀਆਂ ਨੇ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਹ ਦਾਅਵਾ ਕਰਦੇ ਸੀ ਕਿ ਸਾਡਾ ਕੋਈ ਪਲਾਨ ਨਹੀਂ ਹੈ ਜ਼ਿਮਨੀ ਚੋਣਾਂ ਲੜਨ ਦਾ, ਅੱਜ ਉਹੀ ਬਰਨਾਲੇ ਜਾ ਕੇ ਲੋਕਾਂ ਨਾਲ ਮੁਲਾਕਾਤ ਕਰ ਰਹੇ ਨੇ, ਉਹੀ ਬਰਨਾਲੇ ਦੇ ਲੋਕਾਂ ਦੀ ਸਪੋਰਟ ਮੰਗ ਰਹੇ ਨੇ, ਉਹੀ ਜ਼ਿਮਨੀ ਚੋਣਾਂ ਦੀਆਂ ਗੱਲਾਂ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਵਿਚਾਰ ਵਟਾਂਦਰਾ ਹੋ ਰਿਹਾ, ਬੜੇ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਔਰ ਆਉਂਦੇ ਸਮੇਂ ਵਿੱਚ ਬਰਨਾਲੇ ਤੋਂ ਜਾਂ ਜ਼ਿਮਨੀ ਚੋਣਾਂ ਦੇ ਵਿੱਚ ਕਿਹਨੂੰ ਉਤਾਰਨਾ, ਇਹਦੇ ਬਾਰੇ ਸੰਸੇ ਚੱਲਦੇ ਪਏ ਨੇ, ਇਹਦੇ ਬਾਰੇ ਵਿਚਾਰ ਵਿਮਰਸ਼ ਚੱਲਦਾ ਪਿਆ। ਪਰ ਸਵਾਲ ਤਾਂ ਇਹ ਹੈ ਕਿ ਤੁਹਾਡੇ ਬਿਆਨ ਪੈਰ ਪੈਰ ਤੇ ਕਿਉਂ ਬਦਲਦੇ ਪਏ ਆ? ਤੁਸੀਂ ਕਦੀ ਕਹਿੰਦੇ ਹੋ ਕਿ ਚੋਣਾਂ ਲੜਨੀਆਂ ਨਹੀਂ ਲੜਨੀਆਂ ਪਤਾ ਨਹੀਂ, ਤੁਸੀਂ ਕਦੀ ਕਹਿੰਦੇ ਹੋ ਕਿ ਚੋਣਾਂ ਅਸੀਂ ਨਹੀਂ ਲੜਨੀਆਂ, ਹੁਣ ਤੁਸੀਂ ਕਹਿੰਦੇ ਹੋ ਕਿ ਇਹਦੇ ਬਾਰੇ ਵਿਚਾਰ ਵਿਮਰਸ਼ ਚੱਲਦਾ ਪਿਆ ਆ ਕਿ ਕਿਹਨੂੰ ਉਤਾਰ ਸਕਦੇ ਆ, ਸਾਰੇ ਧੜਿਆਂ ਦੇ ਨਾਲ ਮਿਲ ਕੇ ਮੁਲਾਕਾਤ ਕਰਕੇ ਗੱਲਬਾਤ ਕੀਤੀ ਜਾ ਰਹੀ ਹੈ। ਹੈਰਾਨੀ ਦੀ ਗੱਲ ਹੈ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਵੱਡਾ ਮਾਰਜਨ ਹਾਸਲ ਕੀਤਾ, ਵੱਡਾ ਮਾਰਜਨ ਹਾਸਲ ਕਰਕੇ ਐਮਪੀ ਬਣੇ ਔਰ ਇਸ ਦੇ ਬਾਵਜੂਦ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਨੇ। ਉਹ ਮੰਨਿਆ ਜਾ ਸਕਦਾ ਉਸ ਨੂੰ ਲੈ ਕੇ ਪੰਥ ਦੇ ਵਿੱਚ ਜਾਂ ਵੋਟਾਂ ਪਾਉਣ ਵਾਲਿਆਂ ਦੇ ਵਿੱਚ ਰੋਸ ਤੇ ਵਿਰੋਧ ਹੋ ਸਕਦਾ ਹੈ, ਪਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਿਹੜਾ ਉਹ ਲਗਾਤਾਰ ਪਹਿਲਾਂ ਕੁਝ ਹੋਰ ਬਿਆਨ ਤੇ ਹੁਣ ਕੁਝ ਹੋਰ ਬਿਆਨ, ਮਤਲਬ ਇੱਦਾਂ ਹੀ ਇਹੀ ਇਹੀ ਸਿਲਸਿਲਾ ਚੱਲਦਾ ਪਿਆ। ਕਦੀ ਕੋਈ ਬਿਆਨ ਹੋਰ ਹੁੰਦਾ ਤੇ ਉਸ ਤੋਂ ਬਾਅਦ ਕੁਝ ਹੋਰ ਆ ਜਾਂਦਾ। ਇਹੋ ਜਿਹੀ ਅਵਸਥਾ ਜਿਹੜੀ ਹੈ ਉਹ ਬਣੀ ਹੋਈ ਹੈ। ਪਹਿਲਾਂ ਵੀ ਸੰਵਿਧਾਨ ਵਾਲੀ ਗੱਲ ਨੂੰ ਲੈ ਕੇ, ਸਹੁੰ ਚੁੱਕਣ ਵਾਲੀ ਗੱਲ ਨੂੰ ਲੈ ਕੇ ਵਿਵਾਦ ਖੜ੍ਹਾ ਹੋਇਆ ਸੀ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੇ ਕੁਝ ਬਿਆਨ ਦਿੱਤਾ ਸੀ, ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕਥਿਤ ਤੌਰ ਦੇ ਉੱਤੇ ਇੱਕ ਵੱਖਰਾ ਬਿਆਨ ਆ ਗਿਆ ਸੀ, ਜਿਸ ਤੋਂ ਬਾਅਦ ਘੜਮੱਸ ਪੈ ਗਿਆ ਸੀਗਾ। ਹੁਣ ਦੁਬਾਰਾ ਉਹੀ ਹਾਲਾਤ ਬਣਦੇ ਪਏ ਨੇ। ਪਹਿਲਾਂ ਕਦੀ ਕਹਿ ਰਹੇ ਸੀ ਕਿ ਚੋਣ ਨਹੀਂ ਲੜਨੀ ਔਰ ਹੁਣ ਕਹਿ ਰਹੇ ਕਿ ਆਪਾਂ ਵਿਚਾਰ ਵਿਮਰਸ਼ ਕਰਦੇ ਪਏ ਹਾਂ, ਕਿਹੜਾ ਕੈਂਡੀਡੇਟ ਉਤਾਰਨਾ ਚਾਹੀਦਾ, ਉਹਦੇ ਬਾਰੇ ਚਰਚਾਵਾਂ ਕੀਤੀਆਂ ਜਾ ਰਹੀਆਂ ਨੇ। ਖੈਰ, ਇਹ ਪਰਿਵਾਰ ਬਿਹਤਰ ਸਮਝ ਸਕਦਾ ਹੈ ਕਿ ਉਹਨਾਂ ਦੀਆਂ ਕੀ ਮਜਬੂਰੀਆਂ ਨੇ, ਕਿਹਨਾਂ ਹਾਲਾਤਾਂ ਦੇ ਵਿੱਚੋਂ ਉਹ ਲੰਘ ਰਹੇ ਨੇ, ਇਹ ਵੀ ਸਮਝਣਾ ਚਾਹੀਦਾ ਆ। ਖੈਰ, ਇੱਕ ਪਾਸੇ ਇੱਕ ਪਾਸੜ ਗੱਲ ਕਰਕੇ ਨਹੀਂ ਰਹਿ ਜਾਣਾ ਚਾਹੀਦਾ, ਦੂਜਾ ਪਹਿਲੂ ਵੀ ਹੁੰਦਾ ਸਿੱਕੇ ਦਾ, ਉਹਦੇ ਆਧਾਰ ਦੇ ਉੱਤੇ ਪਰਿਵਾਰਕ ਹਾਲਾਤ ਜਿਹੜੇ ਨੇ ਕਿਹੋ ਜਿਹੇ ਬਣੇ ਹੋਏ ਨੇ। ਔਰ ਦੂਜੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਸਿਆਸੀ ਬੋਝ ਪੈਣਾ ਸੀ ਉਹ ਇਸ ਵੇਲੇ ਪਰਿਵਾਰ ਦੇ ਉੱਤੇ ਪਿਆ ਹੋਇਆ, ਉਹਨਾਂ ਦੇ ਉੱਤੇ ਜਿਹਨਾਂ ਨੂੰ ਸਿਆਸੀ ਪੱਧਰ ਦੇ ਉੱਤੇ ਇੰਨੀ ਨੌਲੇਜ ਸ਼ਾਇਦ ਅਜੇ ਨਹੀਂ ਹੈਗੀ ਆ, ਉਹਨਾਂ ਉਹਨਾਂ ਦਾ ਐਕਸਪੀਰੀਅੰਸ ਨਹੀਂ ਹੈਗਾ, ਤਾਂ ਕਰਕੇ ਥੋੜ੍ਹੀ ਦੁਵਿਧਾ ਦੇ ਵਿੱਚ ਫਸੇ ਹੋਏ ਨੇ। ਪਰ ਚਰਚਾਵਾਂ ਅਜੇ ਵੀ ਉਸ ਉਸੇ ਤਰ੍ਹਾਂ ਤੇਜ਼ ਨੇ ਕਿ ਹੁਣ ਸਿਆਸੀ ਪੱਧਰ ਦੇ ਉੱਤੇ ਕੀ ਹੋਵੇਗਾ। ਇੱਕ ਪਾਸੇ ਤਾਂ ਚਰਚਾ ਸੀਗੀ ਕਿ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ, ਉਹਨਾਂ ਦੇ ਵਿੱਚੋਂ ਕਿਸੇ ਨੂੰ ਚੋਣਾਂ ਲੜਾਈਆਂ ਜਾ ਸਕਦੀਆਂ ਨੇ, ਪਰ ਉਹਦੇ ਉੱਤੇ ਰਾਜਦੇਵ ਖਾਲਸਾ ਨੇ ਪਹਿਲਾਂ ਹੀ ਨਾਂਹ ਕਰ ਦਿੱਤੀ ਸੀ ਕਿ ਉਹਨਾਂ ਨਾਲ ਚੋਣ ਲੜਨ ਬਾਰੇ ਕੋਈ ਚਰਚਾ ਅਜੇ ਸਾਹਮਣੇ ਨਹੀਂ ਆ ਸਕਦੀ। ਔਰ ਦੂਜੇ ਪਾਸੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਅਜੇ ਕਿਹਨੂੰ ਉਤਾਰਨਾ ਇਹਦੇ ਬਾਰੇ ਚਰਚਾ ਚੱਲਦੀ ਪਈ ਹੈ, ਤਾਂ ਕਿਤੇ ਨਾ ਕਿਤੇ ਵਿਰਾਮ ਜਿਹੜਾ ਇਸ ਗੱਲ ਤੇ ਲੱਗ ਜਾਂਦਾ ਹੈ ਕਿ ਜਿਹੜੇ ਬਾਕੀ ਯਾਨੀ ਕਿ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਕਲਸੀਆਂ ਜਾਂ ਇੱਦਾਂ ਦੇ ਜਿਹੜੇ ਬਾਕੀ ਲੀਡਰ ਹੈਗੇ ਉਹਨਾਂ ਨੂੰ ਉਤਾਰਿਆ ਜਾਵੇਗਾ ਨਹੀਂ ਉਤਾਰਿਆ ਜਾਵੇਗਾ, ਇਹ ਅਜੇ ਸੋਚਿਆ ਨਹੀਂ ਜਾ ਸਕਦਾ। ਖੈਰ, ਇਹ ਤਾਂ ਹੁਣ ਪੁਖਤਾ ਹੋ ਗਿਆ ਹੈ ਕਿ ਆਉਂਦੇ ਸਮੇਂ ਦੇ ਵਿੱਚ ਚੋਣਾਂ ਲੜੀਆਂ ਜਾਣਗੀਆਂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਵੀ, ਪਰ ਕੀ ਕਿਸ ਤਰ੍ਹਾਂ ਲੜੀਆਂ ਜਾਣਗੀਆਂ, ਕਿਹਦੇ ਆਧਾਰ ਤੇ ਲੜੀਆਂ ਜਾਣਗੀਆਂ, ਇਹ ਹੁਣ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.